ਦਾ ਇੰਟਰਨੈਸ਼ਨਲ ਡੇ ਆਫ ਦਿਸ ਡਰਗ ਡਿਟਸ ਐਂਡ ਇਲਿਸਿਟ ਟ੍ਰੈਫਿਕਿੰਗ ਜੋ ਨਸ਼ਿਆਂ ਦੀ ਜਿਹੜੀ ਦੁਰਵਰਤੋਂ ਔਰ ਉਹਨਾਂ ਦਾ ਜਿਹੜਾ ਵਪਾਰ ਵਾਲੇ ਜਿਹੜਾ ਹੈਗਾ ਜੀ ਇਹਦਾ ਜਿਹੜਾ ਇਸ ਵਾਰੀ ਦਾ ਥੀਮ ਵੀ ਹੈ ਕਿ ਜੇ ਫੈਮਿਲੀ ਜ਼ਵੇਅਰ ਹੋਣ ਗਿਆ ਤਾਂ ਸਮਾਜ ਸੇਫ ਹੋਏਗਾ ਐਂਡ ਅਵੇਅਰ ਫੈਮਿਲੀ ਐਂਡ ਸੇਫ ਸੋਸਾਇਟੀ ਔਰ ਇਹ ਬਹੁਤ ਵੱਡਾ ਦਿਨ ਹੈ ਕਿ ਅੱਜ ਅਸੀਂ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਨੇ ਜੋ ਯੁੱਧ ਨਸ਼ੇ ਵਿਰੋਧ ਹੈ ਉਦੇ ਵਿੱਚ ਇੱਕ ਨਵਾਂ ਮੁਕਾਮ ਇੱਕ ਨਵੀਂ ਸ਼ੁਰੂਆਤ ਜੋ ਬਿਰਲਾ ਫਾਊਂਡੇਸ਼ਨ ਹੈ ਅਨੰਯਾ ਬਿਰਲਾ ਜੀ ਸਪੈਸ਼ਲੀ ਮੁੰਬਈ ਤੋਂ ਆਈ ਸੀ ਇਹਦੇ ਵਾਸਤੇ ਤੇ ਉਹਨਾਂ ਨੇ ਪੰਜਾਬ ਸਰਕਾਰ ਦੇ ਨਾਲ ਸਾਡੇ ਜਿਹੜਾ ਸਾਡਾ ਅੰਬੇਦਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸਸ ਹੈ ਉਹਨਾਂ ਨੇ ਜਿਹੜਾ ਵਿਦਿਆ ਸਾਗਰ ਇੰਸਟੀਚਿਊਟ ਆਫ ਮੈਂਟਰਲ ਹੈਲਥ ਤਵਰਸਰਾ ਉਹਦੇ ਥਰੂ ਜਿਹੜਾ ਹੈਗਾ ਇੱਕ ਐਮਓਯੂ ਸਾਈਨ ਕੀਤਾ ਜਿਹਦੇ ਨਾਲ ਡਾਟਾ ਇੰਟੈਲੀਜੈਂਸ ਤੇ ਜਿਹੜਾ ਟੈਕਨੀਕਲ سپورٹس ਜਿਹੜਾ ਯੂਨਿਟ ਹੈਗਾ ਉਹ ਸੈਟਅਪ ਕੀਤਾ ਜਾਏਗਾ ਐਮਜ਼ ਮਹਾਲੀ ਦੇ ਵਿੱਚ ਇਸ ਤੋਂ ਸਵਾਇਜ ਜਿਹੜੇ 5 ਹੈਗੇ ਜਿਹੜੇ ਕਲਸਟਰ ਜਿਹੜਾ ਹੈਗਾ ਰਿਸੋਰਸ ਸੈਂਟਰਸ ਪਟਿਆਲੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਲੰਧਰ ਦੇ ਵਿੱਚ ਬਠਿੰਡੇ ਦੇ ਵਿੱਚ ਔਰ ਮਹਾਲੀ ਦੇ ਵਿੱਚ ਇਹ ਵੀ ਸੈਟਅਪ ਕੀਤੇ ਜਾਣਗੇ ਜਿੰਨਾ ਵੀ ਪੰਜਾਬ ਦੇ ਵਿੱਚ ਜੋ ਯੁੱਧ ਨਿਸ਼ਬਦ ਚੱਲਦਾ ਹੈ ਉਹਦੇ ਚ ਹੈਲਥ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਬਹੁਤ ਸਾਰੇ ਜਿਹੜੇ ਡਿਪਾਰਟਮੈਂਟਸ ਆ ਉਹਨਾਂ ਦੀ ਆਪਸ ਵਿੱਚ ਸਕਿੱਲ ਡਿਵੈਲਪਮੈਂਟ ਉਹਨਾਂ ਦੀ ਆਪਸ ਕੋਆਰਡੀਨੇਸ਼ਨ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਰਿਸੋਰਸ ਪਰਸਨਸ ਆ ਗਿਆ ਚਾਹੇ ਉਹ ਜਿਹੜਾ ਨੈਸ਼ਨਲ ਡਰਗ ਡਿਪੈਂਡੈਂਸ ਟਰੀਟਮੈਂਟ ਸੈਂਟਰ ਹੈ ਜਿਸ ਵਿੱਚ ਹੈ ਪੀਜੀਆਈ ਦੇ ਵਿੱਚ ਹੈ ਇਸੇ ਤਰ੍ਹਾਂ ਆਈਆਈਟੀ ਰੋਪੜ ਜਿਹੜੇ ਕਿ ਸਾਡੇ ਅਗੇਨ ਨੋਲਜ ਪਾਰਟਨਰ ਹੈਗੇ ਆ ਉਹਨਾਂ ਸਾਰਿਆਂ ਦੀ ਕੋਆਰਡੀਨੇਸ਼ਨ ਕਰਨਾ ਸਾਡੇ 543 ਜਿਹੜੇ ਓਡ ਸੈਂਟਰ ਚ ਚੱਲਦੇ ਆ ਉਹਨਾਂ ਦੇ ਵਿੱਚ ਉਹਨਾਂ ਦੀ ਸਾਰੀ ਪ੍ਰੋਗਰੈਸ ਮਾਨੀਟਰ ਕਰਨਾ ਇਹਦੇ ਜਿਹੜੇ ਅਲਟੀਮੇਟ ਬੈਨੀਫੀਸ਼ੀਅਰੀ ਆ ਪੇਸ਼ੈਂਟ ਹੋਣਗੇ ਲੋਕ ਹੋਣਗੇ ਉਹਨਾਂ ਦੀ ਕੀ ਫੀਡਬੈਕ ਹੈ ਔਰ ਉਹਨਾਂ ਨੂੰ ਆਪਾਂ ਨੂੰ ਉਹਦੇ ਵਿੱਚ ਕਿਸ ਤਰ੍ਹਾਂ ਜੜੀਆਂ ਆਪਾਂ ਕੋਈ ਨਵੀਂ ਜਿਹੜ ਜਿਸ ਤਰ੍ਹਾਂ ਸੀ ਪਹਿਲਾਂ ਉਹਨੂੰ ਡੀਕ੍ਰਮੈਨਲਾਈਜ਼ ਕੀਤਾ ਹਾਰ ਰਿਡਕਸ਼ਨ ਸਟਿਗਮਾ ਰਿਡਕਸ਼ਨ ਔਰ ਡਿਮਾਂਡ ਰਿਡਕਸ਼ਨ ਕਿੱਦਾਂ ਕਰਨੀ ਹੈ ਇਹ ਸਾਰਾ ਜਿਹੜਾ ਜਦੋਂ ਨੂੰ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚ ਹੈ ਸਾਡੇ ਕੋਲੇ ਫੀਡਬੈਕ ਮੈਕਨਿਜ਼ਮ ਬਣਾਣਾ ਔਰ ਕਪੈਸਿਟੀ ਬਿਲਡਿੰਗ ਜਿਹਦੇ ਵਿੱਚ ਮੈਡੀਕਲ ਆਫਸਰ ਜਿਹੜੇ ਓਟ ਸੈਂਟਰ ਦੇ ਵਿੱਚ ਜਾਂ ਡੀਡਿਕਸ਼ਨ ਰੀਹੈਬਿਲੀਟੇਸ਼ਨ ਸੈਂਟਰ ਦੇ ਵਿੱਚ ਜਿਹੜੇ ਸਾਡੇ ਵਰਕਰਸ ਆ ਉਹਨਾਂ ਦੀ ਟ੍ਰੇਨਿੰਗ ਉਹ ਸਾਰੇ ਦਾ ਜਿੰਨਾ ਵੀ ਹੋਏਗਾ ਉਹਦੇ ਵਿੱਚ ਜਿਹੜੇ ਅਨੰਨਿਆ ਬਿਰਲਾ ਫਾਊਂਡੇਸ਼ਨ ਆ ਉਹ 50% ਦੇ ਸਾਡੇ 파ਟਨਰ ਹੈ ਕਿ ਉਹ ਚਾਹੇ ਉਹਦੇ ਵਿੱਚ ਜਿਹੜੇ ਰਿਸੋਰਸਸ ਆ ਕਾਉਂਸਲਰਸ ਦੇਣੇ ਆ ਜਾਂ ਜਿਹੜੇ ਟ੍ਰੇਨਡ ਮੈਨਪਾਵਰ ਦੇਣੀ ਆ ਔਰ ਇਹ ਸਾਰਾ ਜਿਹੜਾ ਸਾਡਾ ਇਹ ਆਜ ਦੇ ਦਿਨ ਦੀ ਵੈਸੇ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੰਟਰਨੈਸ਼ਨਲ ਡਰੇ ਦੇ ਗੀਐਸਟ ਡਰਗ 트래ਫਿਕਰਸ ਹੈ ਉਹਦੇ ਵਿੱਚ ਪੰਜਾਬ ਦੇ ਵਿੱਚ ਜੋ ਪਹਿਲੀ ਮਾਰਚ ਤੋਂ ਸ਼ੁਰੂ ਹੋਇਆ ਸੀ ਇਹ ਉਹਦੇ ਵਿੱਚ ਬੜੀਆਂ ਸਾਡੀਆਂ ਜਿਹੜੀਆਂ ਅਚੀਵਮੈਂਟਸ ਆਈਆਂ ਜੀ ਜਿਵੇਂ ਤੁਹਾਡੇ 766 ਕਿਲੋ ਹੈਰੋਇਨ ਫੜੀ ਗਈ ਹੈ ਪੌਪੀ ਹਸਕ ਗਾਂਜਾ ოਪੀਅਮ ਇਸੇ ਤਰ੍ਹਾਂ ਜਿਹੜੇ ਤੁਹਾਡੇ 143 ਜਿਹੜੇ ਹੈਗੇ ਆ ਉਹ ਜਿੰਨੇ ਵੀ ਸਾਡੇ ਪੈਟਰਨਰ ਸੀਗੇ ਉਹਨਾਂ ਦੇ ਮੁਕਾਦਾ ਦੇ ਉੱਤੇ ਔਰ ਦੂਜਿਆਂ ਤੇ ਕਾਰਵਾਈ ਹੋਈ ਆ ਤੇ ਤਕਰੀਬਨ ਜਿਹੜੇ ਤੁਹਾਡੇ 109 ਹੈਗੇ ਆ ਉਹ এনਕਾਊਂਟਰ ਦੇ ਵਿੱਚ ਜਿਹੜੇ ਸਮਗਲਰ ਫੜੇ ਗਏ ਆ ਔਰ ਇੱਕ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਸੀ ਕਿ ਜਿਹੜੇ ਲੋਕ ਬੜੀ ਦੇਰ ਤੋਂ ਕਹਿੰਦੇ ਸੀ ਦੇਖੋ ਪੁਲਿਸ ਦੇ ਡੀਐਸਪੀ ਫੜੇ ਗਏ ਬਹੁਤ سارے ਜਿਹੜੇ ਜੇਲ੍ਹ ਦੇ ਸਪਲਾਈ ਕਰਦੇ ਸੀ ਉਹ ਬੰਦੇ ਫੜੇ ਗਏ ਤੇ ਬਹੁਤ ਦੇਰ ਤੋਂ ਲੋਕ ਕਹਿੰਦੇ ਸੀ ਕਿ ਜਿਹੜੇ ਬਹੁਤ ਦੇਰ ਤੋਂ ਬਚਦੇ ਆ ਵੀ ਜਿਹੜੇ ਤੁਸੀਂ ਕਿਸੇ ਵੀ ਕੋਈ ਮਗਰਮੱਛ ਨੂੰ ਹੱਥ ਨਹੀਂ ਪਾਉਂਦੇ ਹੋ ਤੇ ਇਹ ਜਿਹੜਾ ਇੰਟਰਨੈਸ਼ਨਲ ਡੇ ਅਗੇਂਸਟ ਜਿਹੜਾ ਹੈਗਾ ਡਰਗ ਐਡਿਕਸ਼ਨ ਐਂਡ ਇਲਿਸੀਟ ਟਰੈਫਿਕਿੰਗ ਇਹਦੇ ਵਿੱਚ ਜਿਹੜੇ ਆ ਗਏ ਉਹ ਵੀ ਹੁਣ ਕਾਬੂ ਦੇ ਵਿੱਚ ਆਏ ਆ ਜਿਹੜੇ ਕਿ ਬੜੀ ਧੀਰ ਤੋਂ ਤੁਸੀਂ ਜਿਸ ਤਰ੍ਹਾਂ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਇਹ ਕੇਸ ਤਾਂ 2013-14 ਦੇ ਵਿੱਚ ਸ਼ੁਰੂ ਹੋਇਆ ਸੀ ਜਦੋਂ ਭੋਲੇ ਦੀ ਸਟੇਟਮੈਂਟ ਆਈ ਆ 2014 ਦੇ ਵਿੱਚ ਜਦੋਂ ਨਰਿੰਦਰ ਸਿੰਘ ਜਿਹੜੇ ਸਾਡੇ ਇਨਫੋਰਸਮੈਂਟ ਟਰੈਕਟੋਰੇਟ ਦੇ ਬੜੇ ਬਲੱਡੀ ਸੀਨੀਅਰ ਅਫਸਰ ਸੀ ਉਹਦਾ ਭਾਜੀਪੀ ਦੀ ਸਰਕਾਰ ਨੇ ਕਿਸੇ ਨੂੰ ਬਚਾਉਣ ਵਾਸਤੇ ਉਹਨਾਂ ਦੀ ਬਦਲੀ ਕਰਤੀ ਸੀ ਔਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ ਉਹਨਾਂ ਨੇ ਵਾਅਦਾ ਤਾਂ ਕੀਤਾ ਸੀ ਲੇਕਿਨ ਉਹਨਾਂ ਨੇ ਵੀ ਪਹਿਲਾਂ ਤਾਂ ਕੇਸ ਨਹੀਂ ਕੀਤਾ ਤੇ ਉਹਨਾਂ ਨੇ ਖੁਦ ਕੇਸ ਕੀਤਾ ਉਦੋਂ ਕੇਸ ਆਪ ਕੀਤਾ ਤੇ ਹੁਣ ਕਹਿ ਰਹੇ ਆ ਜੀ ਕਿ ਇਹ ਤਾਂ ਡਾਟਾ ਹੋ ਰਿਹਾ ਤੇ ਕੇਸ ਤਾਂ ਤੁਸੀਂ ਕੀਤਾ ਸੀਗਾ ਜੇ ਕੇਸ ਕੀਤਾ ਸੀਗਾ ਤੇ ਕਾਰਵਾਈ ਕਿਉਂ ਨਹੀਂ ਕੀਤੀ ਕੀ ਕੋਈ ਸੈਟਿੰਗ ਹੋ ਗਈ ਸੀ ਸੋ ਇਸੇ ਤਰੀਕੇ ਦੇ ਨਾਲ ਬੀਜੇਪੀ ਅਕਾਲੀ ਔਰ ਜਿਹੜੇ ਹੈਗੇ ਆ ਕਾਂਗਰਸ ਇਹ ਕੋ ਕਿਤਨੇ ਕਿਦੇ ਸੇਮ ਪੇਜ ਦੇ ਉੱਤੇ ਸਾਰੇ ਰਹੇ ਆ ਤੇ ਹੁਣ ਜੇ ਕਾਰਵਾਈ ਹੋਈ ਹੈ ਅੱਜ ਮਾਨਜੋਗ ਅਦਾਲਤ ਨੇ ਵੀ 7 ਦਿਨ ਦਾ ਰਿਮਾਂਡ ਦਿੱਤਾ ਸੋ ਜਦੋਂ ਮਾਨਜੋਗ ਅਦਾਲਤ ਰਿਮਾਂਡ ਦਿੰਦੀ ਹੈ ਤਾਂ ਉਹ ਜੇ ਉਹਦੇ ਵਿੱਚ ਕੋਈ ਪ੍ਰਾਇਮਾ ਫਿਸ਼ਾਈ ਹੋਵੇ ਉਹਦੇ ਚ ਉਹਨਾਂ ਨੂੰ ਲੱਗਿਆ ਵੀ ਹਾਂ ਇਹ ਬਹੁਤ ਸੀਰੀਅਸ ਕੇਸ ਹੈ 540 ਕਰੋੜ ਦੀ ਜਿਹੜੀ ਡਰੱਗ ਬਣੀ ਹੈ ਕਿੱਥੋਂ ਆਈ ਕਿੱਦਾਂ ਗਈ ਕਿੱਦਾਂ ਕੈਸ਼ ਕਿੱਦਾਂ ਜਮਾ ਹੋਇਆ ਇੱਕ ਮਨਜੂਰ ਅਦਾਲਤ ਨੂੰ ਕੁਝ ਲੱਗਿਆ ਹੋਵੇਗਾ ਤਾਂ ਇਹ ਕਾਰਵਾਈ ਹੋਈ ਹੈ ਤੇ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਗਵਰਨਮੈਂਟ ਜਿਹੜੀ ਹੈਗੀ ਆ ਇਹ ਇਹਨੂੰ ਇੱਕ ਲੌਜੀਕਲ ਐਂਡ ਤੇ ਲੈ ਕੇ ਜਾਏਗੀ ਔਰ ਅੱਜ ਕਿਤੇ ਨਾ ਕਿਤੇ ਉਹ ਹਜ਼ਾਰਾਂ ਲੱਖਾਂ ਮਾਪੇ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਵਿੱਚ ਔਰ ਨਸ਼ਿਆਂ ਦੇ ਵਿੱਚ ਜਿਹੜੇ ਫਸੇ ਹੋਏ ਇਸ ਜਾਲ ਦੇ ਵਿੱਚ ਫਸੇ ਹੋਏ ਆ ਉਹ ਕਿਤਨੇ ਕਿਤੇ ਉਹਨਾਂ ਨੂੰ ਲੱਗ ਰਿਹਾ ਹੋਵੇਗਾ ਕਿ ਸਾਨੂੰ ਇਨਸਾਫ ਮਿਲ ਰਿਹਾ ਹੋਵੇਗਾ ਜਿਹੜੇ ਬੰਦਿਆਂ ਨੇ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ ਉਹਨਾਂ ਦੇ ਬੱਚਿਆਂ ਨੂੰ ਪੰਜਾਬ ਨੂੰ ਨਸ਼ੇ ਦੀ ਦਲਦਲ ਵਿੱਚ ਧੱਕਿਆ ਅੱਜ ਉਹ ਰਿਸੀਵਿੰਗ ਹਟ ਤੇ ਆ ਅੱਜ ਉਹਨਾਂ ਨੂੰ ਹਿਸਾਬ ਦੇਣਾ ਪੈ ਰਿਹਾ ਔਰ ਦੇਣਾ ਪਊਗਾ ਔਰ ਆਮ ਆਦਮੀ ਪਾਰਟੀ ਇਹਨੂੰ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਏਗੀ ਕਿਸੇ ਵੀ ਜਿਹੜਾ ਨਸ਼ਾ ਤਸਕਰ ਹੈ ਉਹਨੂੰ ਜਿਹੜੇ ਸਾਡੇ ਪੰਜਾਬ ਦੀ ਆੜ ਵਾਲੀ ਪੀੜ੍ਹੀ ਨੂੰ ਬਰਬਾਦ ਕੀਤਾ ਜਿਹੜਾ ਨੇ ਸਾਡੇ ਬੱਚਿਆਂ ਨੂੰ ਪੰਜਾਬ ਛੱਡਣ ਲਈ ਮਜਬੂਰ ਕੀਤਾ ਪੰਜਾਬ ਚ ਮਾਪੇ ਆਪਣਾ ਘਰ ਵੇਚ ਕੇ ਗਹਿਣੇ ਵੇਚ ਕੇ ਕਰਜ਼ਾ ਲੈ ਕੇ ਆਪਣੇ ਬੱਚਿਆਂ ਨੂੰ ਪੰਜਾਬ ਤੋਂ ਬਾਹਰ ਕੱਢ ਰਹੇ ਸੀ ਉਹ ਕਿਸੇ ਵੀ ਮਤਲਬ ਲੀਗਲ ਤਰੀਕੇ ਨਾਲ ਇਲੀਗਲ ਤਰੀਕੇ ਨਾਲ ਬੱਚੇ ਬਾਹਰ ਜਾ ਰਹੇ ਸੀ ਤੁਸੀਂ ਦੇਖਿਆ ਕਿ ਸਾਡੇ ਬੱਚੇ ਹੱਥਕੜੀਆਂ ਦੇ ਵਿੱਚ ਬੇੜੀਆਂ ਚ ਵਾਪਸ ਆ ਰਹੇ ਸੀ ਸਾਡੇ ਜਿਹੜੇ ਬੱਚੇ ਆ ਉਹ ਰਸਤਿਆਂ ਵਿੱਚ ਕੋਈ ਸਮੁੰਦਰ ਵਿੱਚ ਡੁੱਬ ਗਏ ਕੋਈ ਜੰਗਲਾਂ ਵਿੱਚ गिर ਕੇ ਮਰ ਰਹੇ ਸੀ ਤੇ ਉਹ ਹੁਣ ਜਿਹੜੇ ਬੱਚੇ ਆ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਗੀ ਅਸੀਂ ਨਸ਼ਾ ਤਸਕਰਾਂ ਨੂੰ ਬਾਹਰ ਕੱਢਾਂਗੇ ਪੰਜਾਬ ਤੋਂ ਖਾਸ ਕਰਕੇ ਜਿਹੜੇ ਸਮਗਲਰ ਹੈਗੇ ਆ ਜਿਨ੍ਹਾਂ ਨੇ ਇੱਕ ਧੰਦਾ ਬਣਾ ਲਿਆ ਸੀ ਜਿਹੜੇ ਕਰੋੜਾਂ ਅਰਬਾਂ ਰੁਪਏ ਦੀ ਆਪ ਪ੍ਰਾਪਰਟੀ ਬਣਾ ਰਹੇ ਸੀ ਤੇ ਗਰੀਬਾਂ ਦੇ ਬੱਚਿਆਂ ਨੂੰ ਮਰਲੇ ਮਜਬੂਰ ਕਰ ਰਹੇ ਸੀ ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਇਹ ਪੰਜਾਬ ਗਵਰਨਮੈਂਟ ਹੈ ਜੋ ਭਗਵਾਨਤਮਾਨ ਗਵਰਨਮੈਂਟ ਹੈ ਇਕੋਲੋਜੀਕਲ ਰੈਂਡ ਤੱਕ ਲੈ ਕੇ ਜਾਏਗੀ ਸੋ ਅੱਜ ਇਹ ਜਿਹੜੀ ਸਾਡੀ ਅਦਿੱਤਿਆ ਬਰਲਾ ਦੇ ਨਾਮ ਜਿਹੜਾ ਡਾਟਾ ਇੰਟੈਲੀਜੈਂਸ ਟੈਕਨੀਕਲ ਸਪੋਰਟ ਯੂਨਿਟ ਦੀ ਸ਼ੁਰੂਆਤ ਹੋਈ ਆ ਇਹ ਇੱਕ ਬਹੁਤ ਪ੍ਰੋਗਰੈਸਿਵ ਸਟੈਪ ਹੈ ਇੱਕ ਨਵੀਂ ਸ਼ੁਰੂਆਤ ਹੈ ਔਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਦੇ ਨਤੀਜੇ ਆ ਤੁਹਾਡੇ ਸਾਹਮਣੇ ਆਣਗੇ ਜਿਸ ਤਰ੍ਹਾਂ ਪਹਿਲਾਂ ਵੀ ਸਾਡੇ ਜਿਹੜੇ ਲੋਕਾਂ ਦੀ ਚਾਹੇ ਗਿਣਤੀ ਆ ਚਾਹੇ ਵੋਟ ਸੈਂਟਰਾਂ ਦੇ ਵਿੱਚ ਵਧੀਆ ਜਿਹੜੇ ਨਸ਼ਾ ਵਾਲਿਆ ਉਹ ਉਧਰ ਉਧਰ ਨਹੀਂ ਜਾਂਦੇ ਸਰਕਾਰ ਦੇ ਉਹਦੇ ਨੈਟਵਰਕ ਦੇ ਵਿੱਚ ਆ ਔਰ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਜਿੱਥੇ ਪਹਿਲਾਂ 180 ਤੋਂ ਘੱਟ ਲੋਕ ਹੁੰਦੇ ਸੀ ਅੱਜ 1800 ਤੋਂ ਵੱਧ ਬੰਦੇ ਜੜੇ ਆ ਗਿਆ ਉਹ ਆ ਕੇ ਇਲਾਜ ਕਰ ਰਹੇ ਆ ਮਾਪੇ ਆਪਣੇ ਬੱਚਾ ਨੂੰ ਲੈ ਕੇ ਆ ਰਹੇ ਆ ਪਹਿਲਾਂ ਲੋਕ ਦੱਸਦੇ ਨਹੀਂ ਸੀ ਕਿ ਸਾਡਾ ਬੱਚਾ ਨਸ਼ਾ ਕਰਦਾ ਉਹਨੂੰ ਛੁਪਾਉਂਦੇ ਸੀ ਪਹਿਲਾਂ ਸਟਿਗਮਾ ਸੀ ਕਿਤੇ ਨਾ ਕਿਤੇ ਲੇਕਿਨ ਹੁਣ ਜਦੋਂ ਉਹਨੂੰ ਯਕੀਨ ਹੋ ਗਿਆ ਕਿ ਬੱਚਿਆਂ ਦਾ ਇਲਾਜ ਹੋ ਰਿਹਾ ਉਹਨਾਂ ਨੂੰ ਕੰਮ ਸਿਖਾਇਆ ਜਾ ਰਿਹਾ ਕੰਮ ਤੇ ਲਗਾਇਆ ਜਾ ਰਿਹਾ ਔਰ ਬਹੁਤ ਸਾਰੇ ਬੱਚੇ ਜਿਨ੍ਹਾਂ ਨੇ ਪਿਛਲੇ 3 ਮਹੀਨੇ ਚ ਨਸ਼ਾ ਛੱਡਿਆ ਉਹ ਆਪਣੇ ਦੋਸਤਾਂ ਨੂੰ ਪਹਿਲਾਂ ਦੋਸਤ ਲੋਕਾਂ ਨੂੰ ਨਸ਼ਾ ਕਰਨ ਲੱਗਦੇ ਸੀ ਹੁਣ ਉਹ ਆਪਣੇ ਦੋਸਤਾਂ ਨੂੰ ਨਸ਼ਾ ਛੁਡਾਉਣ ਵਾਸਤੇ ਲੈ ਕੇ ਆ ਰਹੇ ਆ ਸੋ ਇਹ ਬਹੁਤ ਪੋਜ਼ਿਟਿਵ ਡਿਵੈਲਪਮੈਂਟਸ ਹੈ ਉਹ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਣਾ ਉਹ ਤਾਂ ਹੀ ਹੋਏਗਾ ਜੇ ਸਿਹਤਮੰਦ ਹੋਏਗਾ ਨਸ਼ਾ ਮੁਕਤ ਹੋਏਗਾ ਇਹਦੇ ਬਾਕੀ ਦੇ ਬੈਨੀਫਿਟਸ ਬਹੁਤ ਆ ਸਾਡੀਆਂ ਜੇਲਾਂ ਚ ਜਿਹੜੇ ਬੰਦੇ ਜਿਹੜਾ ਇਕੱਠ ਹੋਣਗੇ ਜੁਡੀਸ਼ਰੀ ਦਾ ਜਿਹੜਾ ਓਵਰਲੋਡ ਆ ਉਹ ਇਕੱਠ ਹੋਏਗਾ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀਆਂ ਲੁੱਟਾਂ ਖੋਹਾਂ ਬੰਦ ਹੋਣਗੀਆਂ ਜਿਹੜੀਆਂ ਫਰੋਤੀ ਦੀਆਂ ਕੋਲਾ ਆਉਂਦੀਆਂ ਸੀ ਉਹ ਬੰਦ ਹੋਣਗੀਆਂ ਜਿਹਦੇ ਨਾਲ ਆਪਣੇ ਪੰਜਾਬ ਦੇ ਵਿੱਚ ਇੰਡਸਟਰੀਲਿਸਟ ਹੋਰ ਆਣਗੇ ਐਨਆਰਆਈ ਆ ਕੇ ਇੱਥੇ ਆਪਣੇ ਵੈਂਚਰ ਸ਼ੁਰੂ ਕਰਨਗੇ ਜਿਹਦੇ ਨਾਲ এমਪਲੋਇਮੈਂਟ ਜਨਰੇਸ਼ਨ ਹੋਏਗੀ ਸੋ ਇਹਦੇ ਪੰਜਾਬ ਨੂੰ ਲਾਅ ਐਂਡ ਆਰਡਰ ਦੇ ਹਿਸਾਬ ਨਾਲ ਪੰਜਾਬ ਨੂੰ এমপ্লয়মেন্ট ਦੇ ਹਿਸਾਬ ਨਾਲ ਔਰ ਜਿਹੜਾ ਸਾਡਾ ਯੂਥ ਹੈ ਉਹਨਾਂ ਨੂੰ ਰੁਜ਼ਗਾਰ ਦੇ ਵਾਸਤੇ ਔਰ ਜਿਹੜਾ ਹੈਗਾ ਮਾਪਿਆਂ ਨੂੰ ਕਿਤੇ ਸਕੂਨ ਮਿਲੇਗਾ ਕਿ ਇਹ ਹੁਣ ਜਿਹੜਾ ਪੰਜਾਬ ਦੀ ਮੁਹਮਮਾ ਇਹ ਰੰਗ ਲਿਆ ਰਹੀ ਹੈ ਔਰ ਅਜੇ ਬਹੁਤਾ ਸਮਾਂ ਨਹੀਂ ਹੋਇਆ ਤਿੰਨ ਮਹੀਨੇ ਦੇ ਵਿੱਚ ਜਿਹੜਾ ਇਹ ਤਿੰਨ ਚਾਰ ਮਹੀਨੇ ਦੇ ਵਿੱਚ ਸਾਡੀ ਜਿਹੜੀ ਬਹੁਤ ਅੱਛੀ ਰਿਪੋਰਟ ਹੈ ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹਨੂੰ ਜਿਹੜਾ ਹੈਗਾ ਇੱਕ ਲੌਜੀਕਲ ਐਂਡ